अरे राख अखनी फोन, बिहार में छै ने, राख दही, सब police वाला आ रहलै, पकड़ के लए गेल।
मोबाइल मिलल रहे?
मोबाइल मिलल रहे हमरा, आईफोन, ओतऽ पुल पर।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh Suri. ਸਾਥੀਓ, ਜਦੋਂ ਕਿਸੇ ਦੇ ਘਰ ਦਾ ਚਿਰਾਗ ਘਰ 'ਚ ਵਾਪਸ ਨਾ ਪਹੁੰਚੇ ਤਾਂ ਮਨ ਜਿਹੜਾ ਆ ਉਹ ਬਹੁਤ ਡਰ ਜਾਂਦਾ, ਮਨ 'ਚ ਬਹੁਤ ਭੈੜੇ ਭੈੜੇ ਖਿਆਲ ਆਉਂਦੇ ਆ, ਬੰਦਾ ਰੱਬ ਅੱਗੇ ਮੱਥੇ ਟੇਕਦਾ ਕਿ ਕਿਤੇ ਕੋਈ ਭਾਣਾ ਨਾ ਵਾਪਰ ਗਿਆ ਹੋਵੇ। ਹੁਣ ਇੱਕ ਮਾਮਲਾ ਸਾਹਮਣੇ ਆਇਆ ਜੋ ਕਿ ਲੁਧਿਆਣੇ ਨਾਲ ਜੁੜਿਆ ਹੋਇਆ ਤੇ ਤਾਰਾਂ ਜਿਹੜੀਆਂ ਹੁਣ ਨਵੇਂ ਸ਼ਹਿਰ ਦੇ ਬੇਗੋਵਾਲ ਤੱਕ ਪਹੁੰਚ ਗਈਆਂ। ਦੱਸਦੀ ਇੱਕ ਨੌਜਵਾਨ ਜੋ ਕਿ 4 ਤਰੀਕ ਤੋਂ ਲਾਪਤਾ ਹੈ, 28 ਸਾਲ ਉਸ ਦੀ ਉਮਰ ਹੈ। ਉਸ ਦਾ ਪਰਿਵਾਰ ਪਿਛਲੇ 8 ਦਿਨਾਂ ਤੋਂ ਉਹਨੂੰ ਲੱਭਦਾ ਪਿਆ ਸੀ, ਕਦੇ ਕਿਤੇ ਕਦੇ ਕਿਤੇ, ਤੇ ਇੱਕ ਸੁਰਾਖ ਜਿਹੜਾ ਮਿਲਦਾ ਹੈ ਉਹ ਤਾਂ ਮਿਲਦਾ ਹੈ ਕਿਉਂਕਿ ਉਸ ਨੌਜਵਾਨ ਜਦੋਂ ਆਪਣੇ ਘਰੋਂ ਜਾਂਦਾ ਹੈ, ਉਹਦੇ ਕੋਲ ਉਹਦਾ ਲੈਪਟਾਪ ਸੀ, ਉਹਦਾ ਫੋਨ ਸੀ, ਉਹਦੇ ਕੋਲ ਪੈਸੇ ਸਨ, ਹੋਰ ਡਾਕੂਮੈਂਟਸ ਵੀ ਸੀਗੇ। ਉਹ ਆਪਣੇ ਘਰੋਂ ਜਾਂਦਾ ਹੈ ਔਰ ਪਰਿਵਾਰ ਕਹਿੰਦਾ ਕਿ ਪੁਲ ਪਾਰ ਕਰਕੇ ਜਾਂਦਾ ਹੈ, ਹਾਵੜੇ ਦਾ ਪੁਲ। ਘਰੋਂ ਤਾਂ ਜਾਂਦਾ ਲੇਕਿਨ ਹਾਵੜੇ ਦਾ ਪੁਲ ਉਹ ਪਾਰ ਨਹੀਂ ਕਰਦਾ, ਜਿਸ ਤੋਂ ਬਾਅਦ ਉਹ ਆਪ ਤਾਂ ਗਾਇਬ ਸੀ, ਲਾਪਤਾ ਸੀ, ਲੇਕਿਨ ਸਮਾਨ ਵੀ ਜਿਹੜਾ ਨਾਲ ਦਾ ਉਹ ਵੀ ਲਾਪਤਾ ਸੀ। ਹੁਣ ਫੋਨ ਜਿਹੜਾ ਆ, ਤਾਜ਼ਾ ਜਿਹੜੀ ਇਨਫੋਰਮੇਸ਼ਨ ਸਾਹਮਣੇ ਆ ਰਹੀ ਹੈ, ਫੋਨ ਔਨ ਹੁੰਦਾ, ਪਰਿਵਾਰ ਨੂੰ ਪਤਾ ਲੱਗਦਾ ਕਿ ਫੋਨ ਔਨ ਹੋਇਆ, ਪਰਿਵਾਰ ਉਸ ਨੰਬਰ ਤੇ ਕਾਲ ਕਰਦਾ ਤੇ ਇੱਕ parvasi ਵਿਅਕਤੀ ਫੋਨ ਚੱਕਦਾ, ਉਹ ਅੱਗਿਓਂ ਜਿਹੋ ਜਿਹੀ ਗੱਲ ਕਰਦਾ ਤਾਂ ਪਰਿਵਾਰ ਦਾ ਮਨ ਹੋਰ ਚਿੰਤਤ ਹੋ ਜਾਂਦਾ ਹੈ। ਉਹ parvasi ਕਹਿੰਦਾ ਕਿ ਜੀ ਮੈਂ ਇਹ ਫੋਨ ਜਲੰਧਰ ਤੋਂ ਲਿਆ ਸੀ, ਮਤਲਬ ਗੁੰਮਰਾਹ ਕਰਨ ਵਾਲੀ ਗੱਲ, ਮੈਂ ਇਹ ਫੋਨ ਜਲੰਧਰ ਤੋਂ ਲਿਆ ਸੀ, ਹੁਣ ਮੈਂ ਬਿਹਾਰ 'ਚ ਆ ਗਿਆ, ਮੈਂ ਫੋਨ 45,000 'ਚ ਖਰੀਦਿਆ ਸੀ। ਪਰਿਵਾਰ ਵਾਲੇ ਮਿੰਨਤਾਂ ਕਰਦੇ, ਤਰਲੇ ਕਰਦੇ ਕਿ ਭਾਈ ਫੋਨ ਦੇ ਦੇ, ਸ਼ਾਇਦ ਕੁਝ ਪਤਾ ਲੱਗੇ ਕਿ ਸਾਡਾ ਬੱਚਾ ਕਿੱਥੇ ਆ। ਤਾਂ ਉਹ ਕਹਿੰਦਾ ਜੀ ਕਿ ਮੈਂ 50,000 ਰੁਪਇਆ ਲਊਂ ਤੇ ਫੋਨ ਦੇ ਦੂੰ। ਫੋਨ ਦਾ ਪਿੱਛਾ ਕਰਦੇ ਕਰਦੇ, ਕਿਉਂਕਿ ਫੋਨ ਔਨ ਹੋਇਆ, ਪ੍ਰਸ਼ਾਸਨ ਤੱਕ ਗੱਲ ਪਹੁੰਚੀ, ਪ੍ਰਸ਼ਾਸਨ ਦੇ ਥਰੂ ਜਦ ਪਤਾ ਲੱਗਦਾ ਕਿ ਫੋਨ ਬੇਗੋਵਾਲ ਵਿਖੇ ਔਨ ਹੁੰਦਾ ਹੈ ਤਾਂ ਪਰਿਵਾਰ ਜਿਹੜਾ ਇਹ ਪਹੁੰਚਦਾ ਹੈ। ਉਲਟਾ ਪਰਿਵਾਰ ਦੀ ਮਦਦ ਕਰਨ ਦੀ ਬਜਾਏ ਇਹ ਜਿਹੜਾ parvasi ਪਰਿਵਾਰ ਸੀ ਜਾਂ ਇੱਥੇ ਹੋਰ ਜਿੰਨੇ ਵੀ ਲੋਕ ਝੁੱਗੀਆਂ 'ਚ ਬੈਠੇ ਆ, ਉਹ ਉਹਨਾਂ ਨਾਲ ਲੜਨ ਪੈ ਜਾਂਦੇ ਆ, ਗਲ ਨੂੰ ਪੈ ਜਾਂਦੇ ਆ। ਲੇਕਿਨ ਮੌਕੇ ਤੇ ਜਿਹੜੇ ਪੰਜਾਬੀ ਲੋਕ ਆ ਉਹ ਇਸ ਪੀੜਤ ਪਰਿਵਾਰ ਦੀ ਮਦਦ ਕਰਦੇ ਆ ਔਰ ਹੁਣ ਦੱਸਿਆ ਜਾ ਰਿਹਾ ਕਿ ਫੋਨ ਵੀ ਬਰਾਮਦ ਹੋਇਆ, ਲੈਪਟਾਪ ਵੀ ਬਰਾਮਦ ਹੋਇਆ, ਲੇਕਿਨ ਤਫਤੀਸ਼ ਕਿੱਥੇ ਤੱਕ ਪਹੁੰਚੀ ਹੈ police ਨੇ ਹਾਲੇ ਇਹ ਗੱਲ ਨਹੀਂ ਦੱਸੀ। ਜਦ ਜਿਹੜਾ ਨੌਜਵਾਨ ਹੈ ਉਸਦੇ ਪਿਤਾ ਦੀ ਗੱਲ ਸੁਣਦੇ ਆ ਤਾਂ ਜਿਹੜਾ ਗੱਚ ਭਰਦਾ ਹੈ ਔਰ ਉਸਦੀ ਤਕਲੀਫ ਮਹਿਸੂਸ ਹੁੰਦੀ ਕਿ ਇੱਕ ਪਿਤਾ ਕਿੰਨੀ ਪੇਨ 'ਚ ਹੋਵੇਗਾ ਜਿਸ ਦਾ 28 ਸਾਲਾ ਪੁੱਤ 8 ਦਿਨਾਂ ਤੋਂ ਲਾਪਤਾ ਹੈ, ਘਰ ਨਹੀਂ ਪਰਤਿਆ। ਉਹ ਪਿਤਾ ਜਦੋਂ ਸਵੇਰ ਤੋਂ ਉਸ ਨੂੰ ਲੱਭਣ ਘਰ ਤੋਂ ਬਾਹਰ ਆਉਂਦਾ ਹੋਵੇਗਾ, ਸ਼ਾਮ ਨੂੰ ਮਾਯੂਸ ਹੋਇਆ ਘਰ ਜਾਂਦਾ ਹੋਵੇ ਤਾਂ ਆਪਣੀ ਘਰਵਾਲੀ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਕੀ ਦੱਸਦਾ ਹੋਵੇਗਾ ਕਿ ਪੁੱਤ ਮਿਲੂਗਾ ਕਿ ਨਹੀਂ ਮਿਲੂਗਾ, ਕੀ ਕੋਈ ਪੁੱਤ ਦਾ ਸੁਰਾਖ ਮਿਲਿਆ ਕਿ ਨਹੀਂ ਮਿਲਿਆ। ਆਸ ਤੋਂ ਬੇਆਸ ਹੋਇਆ ਪਿਤਾ ਜਿਹੜਾ ਆ ਹਰੇਕ ਅੱਗੇ ਗੁਹਾਰ ਲਗਾ ਰਿਹਾ। ਦਿਖਾਣੇ ਮੌਕੇ ਦੀਆਂ ਤਸਵੀਰਾਂ।
ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਸਰਜੀਤ ਕਲੋਨੀ, ਜਗੀਰਪੁਰ ਰੋਡ ਤੇ।
ਅੱਛਾ, ਕੀ ਮਾਮਲਾ ਕੀ ਹੋਇਆ ਜੀ, ਤੁਹਾਡੇ ਬੱਚੇ ਨਾਲ ਕੀ ਹੋਇਆ?
ਮਾਮਲਾ ਵੀਰ ਜੀ ਇਦਾਂ ਵੀ 4 ਤਰੀਕ ਨੂੰ ਸ਼ਾਮ ਨੂੰ 4 ਵਜੇ ਮੇਰਾ ਬੱਚਾ ਘਰੋਂ ਨਿਕਲਿਆ।
ਅੱਛਾ ਜੀ।
ਘਰੋਂ ਨਿਕਲਿਆ ਤੇ 4:30 ਵਜੇ ਤੱਕ ਮੇਰੇ ਨਾਲ ਗੱਲ ਹੋਈ ਆ।
ਹੂੰ।
ਉਸ ਤੋਂ ਬਾਅਦ ਉਹ ਇੱਧਰ ਇੱਕ ਹਾਵੜੇ ਪਿੰਡ ਆ, ਉੱਥੇ ਬਾਬਾ ਜੀ ਕੋਲ ਜਾਂਦਾ ਸੀ।
ਹਾਂ।
ਉਹ ਦਰਿਆ ਪਾਰ ਕਰਦੇ ਸਮੇਂ ਉਹ ਗਾਇਬ ਹੋ ਗਿਆ, ਉਸ ਤੋਂ ਬਾਅਦ ਮਿਲਿਆ ਨਹੀਂ ਉਹ।
ਅੱਛਾ।
ਤੇ ਬੜੇ ਕੋਸ਼ਿਸ਼ ਕੀਤੀ, ਸਾਰੇ ਪਾਸੇ ਭੱਜੇ ਨੱਠੇ ਤੇ police ਪ੍ਰਸ਼ਾਸਨ ਨੇ ਵੀ ਸਾਡਾ ਅੱਛਾ ਸਹਿਯੋਗ ਕੀਤਾ, ਪਰ ਬੱਚਾ ਬਰਾਮਦ ਨਹੀਂ ਹੋਇਆ, ਸਾਨੂੰ ਕੁਝ ਵੀ ਬਰਾਮਦ ਨਹੀਂ ਹੋਇਆ।
ਹਾਂ ਹਾਂ। ਹਾਂ। ਅੱਜ ਇੱਥੇ ਕਿੱਦਾਂ ਪਹੁੰਚੇ?
ਅੱਜ ਇੱਥੇ ਜੀ ਰਾਤ ਸਾਡਾ ਫੋਨ ਜਿਹੜਾ ਚਾਲੂ ਹੋਇਆ ਦੁਬਾਰਾ।
ਅੱਛਾ, ਮੁੰਡੇ ਦਾ।
ਚਾਲੂ ਹੋਇਆ ਫੋਨ ਤੇ ਉਹਦੀ ਜਿਹੜੇ ਗੱਲ ਹੋਈ ਸੀ, ਜਿਹੜੇ ਫੋਨ ਤੇ ਗੱਲ ਹੋ ਰਹੀ ਸੀ ਸਾਡੇ ਨਾਲ, ਉਹ ਬੰਦਾ ਕਹਿੰਦਾ ਜੀ ਮੈਂ ਤਾਂ ਬਿਹਾਰ 'ਚ ਹਾਂ ਤੇ ਫੋਨ ਮੈਂ ਲਿਆ ਜਲੰਧਰੋਂ।
ਹੂੰ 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 ਹੂੰ। ਕੀ ਮੰਗ ਕਰਦਾ ਸੀ?
ਮੰਗ ਕਰਦਾ ਸੀਗਾ ਜੀ ਮੈਂ 45,000 ਰੁਪਏ ਦਾ ਫੋਨ ਲਿਆ, 50,000 ਰੁਪਏ ਦਿਓ ਮੈਨੂੰ।
ਅੱਛਾ।
ਅਸੀਂ ਕਿਹਾ ਤੂੰ ਫੋਨ ਦੇ, ਕੋਈ ਗੱਲ ਨਹੀਂ, ਜਿੰਨੇ ਤੈਨੂੰ ਪੈਸੇ ਚਾਹੀਦੇ ਦੇ ਦਾਂਗੇ।
ਹੂੰ
ਪਰ ਉਹ ਕੁਛ ਨਹੀਂ ਕੀਤਾ ਉਹਨੇ। ਸਵੇਰ ਨੂੰ ਫੋਨ ਬੰਦ ਕਰ ਲਿਆ।
ਹੂੰ
ਜਿਹੜੀ ਲੋਕੇਸ਼ਨ ਸੀਗੀ ਉਹ ਪ੍ਰਸ਼ਾਸਨ ਨੇ ਸਾਡਾ ਸਹਿਯੋਗ ਬਹੁਤ ਕੀਤਾ ਤੇ ਸਾਨੂੰ ਲੋਕੇਸ਼ਨ ਮਿਲੀ, ਅਸੀਂ ਸਿੱਧੇ ਇੱਥੇ ਆਏ।
ਹੂੰ ਹੂੰ
ਇੱਥੇ parvasi ਲੋਕ ਰਹਿੰਦੇ ਬਹੁਤ ਝੁੱਗੀਆਂ 'ਚ, ਜਿਹੜੇ ਕਿ ਉਲਟਾ ਸਾਡੇ ਗਲ ਪੈਣ ਲਈ ਵੀ ਤਿਆਰ ਸੀ।
ਹੂੰ ਹੂੰ ਹੂੰ
ਹੋ ਸਕਦਾ ਜੇ ਅਗਰ ਪਿੰਡ ਇਲਾਕੇ ਦੇ ਨਿਵਾਸੀ ਜਿਹੜੇ ਆ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਆਪਣਿਆਂ ਤੋਂ ਵੀ ਵੱਧ ਕੇ ਸਹਿਯੋਗ ਦਿੱਤਾ ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਵੈਰੀ ਬਣਦਾ ਵੀ।
ਉਹ ਬੱਚੇ ਦੀ ਉਮਰ 28 ਸਾਲ ਹੈ ਜੀ।
ਉਮਰ ਕਿੰਨੀ ਹੈ ਬੱਚੇ ਦੀ? ਵਿਆਹਿਆ ਹੋਇਆ?
ਨਹੀਂ, ਕੁਆਰਾ ਜੀ।
ਅੱਛਾ, ਕੀ ਕੰਮ ਕਰਦੇ ਸੀ ਉਹ?
ਕੰਮ ਡਿਜ਼ਾਈਨਿੰਗ ਮਾਸਟਰ ਸੀਗਾ ਜੀ।
ਅੱਛਾ, ਇੱਥੇ ਫਾਂਬੜਾ ਕਿਸੇ ਬਾਬੇ ਕੋਲ ਆਉਂਦੇ?
ਸੰਤਾਂ ਕੋਲ ਮੱਥਾ ਟੇਕਣ ਆਉਂਦਾ ਸੀਗਾ।
ਓ ਅੱਛਾ।
ਉਹ ਵੈਸ਼ਨੋ ਗੁੱਡ ਮੁੰਡਾ ਸੀਗਾ, ਕਿਸੇ ਚੀਜ਼ ਦੀ ਕੋਈ ਨਸ਼ਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਉਹਨੂੰ ਐਬ ਨਹੀਂ ਸੀ, ਕਿਸੇ ਵੀ ਲੜਾਈ ਝਗੜੇ 'ਚ ਵੀ ਉਹਦਾ ਨਾਂ ਹੈ ਨਹੀਂ ਸੀ।
ਹਾਂ ਹਾਂ। ਠੀਕ ਠੀਕ ਹੈ ਜੀ,
28 ਸਾਲ ਦੀ ਉਮਰ ਤੱਕ ਅੱਜ ਤੱਕ ਉਹਦਾ ਰਿਕਾਰਡ ਵਿੱਚ ਕਿਤੇ ਨਾਂ ਨਹੀਂ ਹੈਗਾ।
Thank you.
ਬਹੁਤ ਅੱਛਾ ਬੇਟਾ ਸੀ ਮੇਰਾ, ਪਰ ਬੜਾ ਦੁੱਖ ਦੀ ਗੱਲ ਹੈ ਕਿ ਅੱਜ ਮੇਰਾ ਬੇਟਾ ਮੇਰੇ ਕੋਲ ਨਹੀਂ ਹੈ। ਪਰਮਾਤਮਾ ਕਰੇ ਜਲਦੀ ਤੋਂ ਜਲਦੀ ਮਿਲ ਜਾਵੇ। ਧੰਨਵਾਦ।
ਠੀਕ। ਇਹ ਮਾਮਲਾ ਕੀ ਹੈ ਜੀ?
ਮਾਮਲਾ ਟਿੱਬਾ ਥਾਣਾ ਟਿੱਬਾ ਲੁਧਿਆਣੇ ਤੋਂ, ਤੇ ਇਹ ਸਾਡੇ ਕੋਲ 4 ਤਰੀਕ ਦੀ ਮਿਸਿੰਗ ਹੈ ਮੁੰਡੇ ਦੀ।
ਹਾਂਜੀ ਜੀ।
ਠੀਕ ਹੈ, ਇਹ ਮੁੰਡੇ ਦਾ ਨਾਮ ਹੈਗਾ ਜੋਗਿੰਦਰ ਸਿੰਘ ਟਾਈਗਰ।
ਜੀ।
ਠੀਕ ਹੈ, ਇਹਦੇ ਕੋਲ ਲੈਪਟਾਪ ਹੀ, ਇੱਕ ਮੋਬਾਈਲ ਹੀ ਤੇ ਹੋਰ ਹੀ ਸਮਾਨ, ਇਹਦੇ ਕੋਲ ਪੈਸੇ ਵੀ ਹੈਗੇ ਸੀ।
ਜੀ।
ਤੇ ਉਹ ਅਸੀਂ ਜਿੱਥੇ ਕਹਿੰਦੇ ਉੱਥੇ ਅਸੀਂ ਜਾਂਦੇ ਰਹੇ ਇਹਨਾਂ ਨਾਲ, ਤੇ ਹੁਣ ਵੀ ਤਫਤੀਸ਼ ਅੱਗੇ ਚੱਲ ਰਹੀ ਆ ਤੇ ਇਹਦਾ ਲੈਪਟਾਪ ਵੀ ਬਰਾਮਦ ਹੋ ਗਿਆ ਵਾ।
ਹੂੰ ਜੀ।
ਤੇ ਇਹਨਾਂ ਸਾਨੂੰ ਲੁਧਿਆਣੇ ਤੋਂ ਟਿੱਬਾ ਥਾਣੇ ਤੋਂ ਸੱਦਿਆ ਸੀ, ਅਸੀਂ ਆ ਗਏ ਹਾਂ ਤੇ ਹੁਣ ਅਗਲੀ ਤਫਤੀਸ਼ ਜਾਰੀ ਆ।
ਹੂੰ। ਨਹੀਂ, ਬੱਚੇ ਨੇ ਜਿਹੜਾ ਨੌਜਵਾਨ ਤੁਸੀਂ ਕਾਬੂ ਕੀਤਾ ਜੀ, ਉਹਦੇ ਕੋਲੋਂ ਕੁਝ ਨਿਕਲਿਆ?
ਹਾਂ ਹਾਂ, ਹੋਇਆ ਰਿਕਵਰ ਲੈਪਟਾਪ ਤੇ ਮੋਬਾਈਲ ਤੇ ਬਾਕੀ ਵੇਖਦੇ ਆ।
ਅੱਛਾ ਜੀ। ਜੀ।
ਇਹ
ਮੁੱਢਲੀ ਤਫਤੀਸ਼ ਤੋਂ ਕੀ ਲੱਗਦਾ ਕਿ ਤੁਹਾਡੇ ਕਾਬੂ ਚ?
ਕੁਝ ਕਹਿ ਨਹੀਂ ਸਕਦੇ ਜੀ ਇਹ, ਉਹਨਾਂ ਚਿਰ ਕੁਝ ਨਹੀਂ ਕਹਿ ਸਕਦੇ।
ਜੀ ਠੀਕ ਹੈ ਸਰ।
ਮੇਰਾ ਨਾਮ ਹਿਤੇਸ਼ ਮਾਹੀ ਹੈ, ਮੈਂ ਪਿੰਡ ਬੇਗੋਵਾਲ ਤੋਂ ਸਰਪੰਚ ਹਾਂ।
ਇਹ ਕੀ ਹੋਇਆ ਜੀ, ਇਹ ਜੋ ਮਾਮਲਾ ਹੈ?
ਇਹ ਮਾਮਲਾ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਜਗੀਰਪੁਰ ਤੋਂ ਜਿਹੜਾ ਪਿਛਲੇ 4 ਤਰੀਕ ਤੋਂ ਇਹਨਾਂ ਦਾ ਜਿਹੜਾ ਬੇਟਾ ਆ ਉਹ ਗੁੰਮ ਹੋਇਆ ਸੀਗਾ ਤੇ ਸਾਡੇ ਕੋਲ ਇਹਨਾਂ ਨੇ ਪਹਿਲਾਂ ਵੀ ਸੰਪਰਕ ਕੀਤਾ, ਅੱਜ ਤੋਂ 5-6 ਦਿਨ ਹੋ ਗਏ ਆ। ਇਹ ਥਾਣੇ ਦੇ ਵਿੱਚ ਵੀ ਮਿਲੇ ਸੀਗੇ, ਕਿਉਂਕਿ ਇਹ 4 ਤਰੀਕ ਤੋਂ ਵਿਚਾਰੇ ਆਪਣੇ ਮੁੰਡੇ ਨੂੰ ਲੱਭਦੇ ਲੱਭਦੇ ਕਦੇ ਲੁਧਿਆਣਾ ਲੱਭਦੇ, ਕਦੇ ਸਾਡੇ ਇਲਾਕੇ ਦੇ ਵਿੱਚ ਆ ਕੇ ਲੱਭਦੇ ਆ। ਪਰ ਅੱਜ ਜਿਹੜਾ ਰਾਤ ਨੂੰ ਜਿਹੜਾ ਆ ਇਹਨਾਂ ਦੇ ਜਿਹੜੇ ਬੱਚੇ ਦਾ ਮੋਬਾਈਲ ਔਨ ਹੋਇਆ ਤੇ ਜਦੋਂ ਬੱਚੇ ਦਾ ਇਹਨਾਂ ਦਾ ਮੋਬਾਈਲ ਔਨ ਹੋਇਆ ਤੇ ਇੱਥੇ ਜਿਹੜੇ ਸਾਡੇ ਬੇਗੋਵਾਲ ਬੰਨ੍ਹ ਤੇ ਜਿੰਨੇ parvasi ਮਜ਼ਦੂਰ ਬੈਠੇ ਆ, ਇਹਨਾਂ ਦੇ ਕੋਲੋਂ ਇੱਕ ਬੰਦਾ ਆ parvasi ਮਜ਼ਦੂਰ ਆ, ਜਿਹਦੇ ਕੋਲੋਂ ਮੋਬਾਈਲ ਜਦੋਂ ਉਹਨੇ ਔਨ ਕੀਤਾ ਤੇ ਉਹਨੇ ਇਹਨਾਂ ਦੇ ਕੋਲੋਂ 50,000 ਰੁਪਏ ਦੀ ਮੰਗ ਕੀਤੀ ਹੈ ਕਿ 50,000 ਰੁਪਇਆ ਦੇ ਦਿਓ, ਤੁਹਾਡਾ ਜਿਹੜਾ ਮੋਬਾਈਲ ਆ ਉਹ ਵੀ ਦੇ ਦੂੰਗੇ ਤੇ ਮੁੰਡਾ ਵੀ ਦੱਸ ਦੂੰਗਾ ਕਿੱਥੇ ਆ।
50,000 ਰੁਪਏ ਦੀ ਮੰਗ।
ਕਹਿੰਦਾ ਬਿਹਾਰ ਆ ਜਾਓ। ਅੱਜ ਜਾਣੀ ਕਿ ਮੋਬਾਈਲ ਦੀ ਲੋਕੇਸ਼ਨ ਕਢਾ ਕੇ ਆਪਣੇ ਸਵੇਰੇ ਬੰਨ੍ਹ ਤੇ ਪਹੁੰਚੇ ਸੀਗੇ। ਜਦੋਂ ਉਹਦੇ ਥੋੜ੍ਹਾ ਜਿਹਾ ਸਾਡੇ ਇਲਾਕੇ ਦੇ ਨੌਜਵਾਨਾਂ ਨੇ 2-4 ਉਹਦੀ ਸੇਵਾ ਕੀਤੀ ਥੋੜ੍ਹੀ ਜਿਹੀ ਤੇ ਉਹ ਬਕਣਾ ਸ਼ੁਰੂ ਕਰ ਗਏ। ਮੋਬਾਈਲ ਕਿਸੇ ਕਮਾਦੀ ਚੋਂ ਲੱਭਿਆ, ਲੈਪਟਾਪ ਜਿਹੜਾ ਆ ਝੋਨੇ ਚੋਂ ਲੱਭਿਆ, ਜਿੱਥੇ ਜਿੱਥੇ ਚੀਜ਼ਾਂ ਲੁਕੋਈਆਂ ਸੀਗੀਆਂ ਉਹ ਜਿਹੜੀਆਂ ਚੀਜ਼ਾਂ ਆ ਹੌਲੀ ਹੌਲੀ ਜਿਹੜੀਆਂ ਉਹ ਬਰਾਮਦ ਹੋ ਰਹੀਆਂ। ਅਸੀਂ ਜਾਣੀ ਕਿ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਬੱਚਾ ਆ ਉਹ ਵੀ ਜ਼ਰੂਰ ਮਿਲ ਜਾਏ, ਕਿਉਂਕਿ ਜਿਹੜੇ ਮਾਪੇ ਆ ਬੜੇ ਦਿਨਾਂ ਤੋਂ ਉਹ ਤੜਫ ਰਹੇ ਆ। ਕਿਉਂਕਿ ਅਸੀਂ ਵੀ ਦੇਖਦੇ ਜਦੋਂ ਇਹਨਾਂ ਨੂੰ ਹੁਣ ਪੁੱਛਦੇ ਆ, ਕਿਉਂਕਿ ਇੱਥੇ ਦੇ ਜਿਹੜੇ ਇਹਨਾਂ ਦੇ ਨਾਲ ਵੀ ਅਸੀਂ ਕੁੱਟਮਾਰ ਕਰਦੇ ਸੀ। ਅਸੀਂ ਆਪਣੇ ਜਿਹੜੇ SHO Naresh Kumari ਜੀ ਨੂੰ ਕਾਲ ਕੀਤੀ ਸੀ, ਉਹਨੇ ਥਾਣੇ ਤੋਂ ਆਪਣੇ ਜਿਹੜੇ ਮੁਲਾਜ਼ਮ ਭੇਜੇ ਆ ਤੇ ਜਿੱਥੇ ਇਹਨਾਂ ਨੇ ਰਿਪੋਰਟ ਲੁਧਿਆਣੇ ਦਰਜ ਕਰਾਈ ਸੀ ਉੱਥੇ ਦੇ ਵੀ ਮੁਲਾਜ਼ਮ ਪਹੁੰਚੇ ਆ। ਤੇ ਹੁਣ ਜਿਹੜਾ ਪੁੱਛਗਿੱਛ ਹੈ ਜਿਹੜੀ ਉਹ police ਵਾਲੇ ਕਰਨਗੇ ਕਿ ਅਸੀਂ ਚਾਹੁੰਦੇ ਆ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਜਿਹੜਾ ਬੱਚਾ ਆ ਉਹ ਵੀ ਸਹੀ ਸਲਾਮਤ, ਜਿਹੜਾ ਨਾਂ ਟਾਈਗਰ ਨਾਂ ਆ, ਜਿਹੜਾ ਟਾਈਗਰ ਨਾਂ ਆ ਮੁੰਡੇ ਦਾ, ਕਿਉਂਕਿ ਅਸੀਂ ਵੀ ਚਾਹੁੰਦੇ ਆ ਕਿ ਜਿਹੜਾ ਬੱਚਾ ਆ ਉਹ ਜਲਦ ਤੋਂ ਜਲਦ ਮਿਲ ਜਾਏ।
ਇਹ ਭਾਜੀ ਜਿਹੜਾ ਇਹ ਜਿਹੜਾ ਤੁਸੀਂ ਇਹ parvasi ਮਜ਼ਦੂਰ ਇੱਥੇ ਫੜਿਆ ਹੋਇਆ, ਇਹਨੇ ਦੱਸਿਆ ਨਹੀਂ ਵੀ ਬੱਚਾ ਉਹ ਕਿੱਥੇ ਹੈ ਨੌਜਵਾਨ, ਮਤਲਬ ਇਹ ਕੋਈ ਦੱਸ ਰਿਹਾ?
ਕਿਉਂਕਿ ਇਹ ਹਜੇ ਦੱਸ ਨਹੀਂ ਰਿਹਾ, ਇਹ ਦੱਸ ਰਿਹਾ ਹੈ ਕਿ ਜੀ ਇਹ ਜਿਹੜਾ ਲੈਪਟਾਪ ਹੈ, ਜਿਹੜਾ ਮੋਬਾਈਲ ਹੈ, ਜਿਹੜਾ ਉਹਦਾ ਬੈਗ ਆ, ਉਹ ਮੈਨੂੰ ਪੁਲ ਦੇ ਉੱਤੋਂ ਸ਼ਾਮ ਨੂੰ ਕਹਿੰਦਾ ਮੇਰੀ ਮੰਮੀ ਨੂੰ ਮਿਲਿਆ ਸੀਗਾ ਆ।
ਅੱਛਾ।
ਇਹ ਕਹਿੰਦਾ ਜੀ 4 ਤਰੀਕ ਤੋਂ ਇਹ ਮਿਲਿਆ ਹੋਇਆ। ਪਰ ਜੇਕਰ ਇਹ ਸਹੀ ਸੀਗੇ, ਜੇ ਸਮਝਦਾਰ ਸੀ, ਮੈਂ ਪਿੰਡ ਦਾ ਸਰਪੰਚ ਆ, ਹੋਰ ਵੀ ਸਾਡੇ ਮੋਹਤਬਾਰ ਜਿਹੜੇ ਪਿੰਡ ਦੇ ਪੰਚਾਇਤ ਮੈਂਬਰ, ਲੰਬੜਦਾਰ ਜਿਹੜੇ ਸੀਗੇ, ਇਹ ਜੇਕਰ ਇਹਨਾਂ ਨੂੰ ਉਹ ਲੈਪਟਾਪ ਜਾਂ ਮੋਬਾਈਲ ਮਿਲਿਆ ਸੀ, ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਉਹ ਆ ਕੇ ਸਾਨੂੰ ਸਪੁਰਦ ਕਰਦੇ ਵੀ ਆਹ ਕਿਸੇ ਦਾ ਜਿਹੜਾ ਮੋਬਾਈਲ ਹੈ ਜਾਂ ਲੈਪਟਾਪ ਆ, ਸਰਪੰਚ ਸਾਹਿਬ ਇਹ ਡਿੱਗਿਆ ਹੈ, ਇਹ ਜਿਹਦੀ ਚੀਜ਼ ਹੈਗੀ ਉਹਨੂੰ ਪਹੁੰਚਾਈ ਜਾਵੇ। ਜਿਹੜੀ ਚੀਜ਼ ਇਹਨਾਂ ਨੇ ਜਿਹੜਾ ਕੱਲ੍ਹ ਫੋਨ ਕਰਕੇ ਜਿਹੜੇ ਇਹਨੇ ਪੈਸੇ ਮੰਗੇ ਆ 50,000, ਉਹ ਤਾਂ ਜਿਹੜੇ ਪਰਿਵਾਰ ਵਾਲੇ ਆ ਉਹ ਕਹਿੰਦੇ ਅਸੀਂ ਤਾਂ ਲੱਖ ਰੁਪਈਆ ਦੇਣ ਨੂੰ ਵੀ ਤਿਆਰ ਆ, ਲੱਖ ਰੁਪਈਆ ਲੈ ਲਓ, ਸਾਡਾ ਬੱਚਾ ਦੇ ਦਿਓ। ਇਹ ਜਿਹੜਾ ਸ਼ੱਕ ਦਾ ਜਿਹੜਾ ਦਾਇਰਾ ਆ ਉਹ ਵਧਾਉਂਦਾ ਆ ਜਦੋਂ ਇਹ ਪੈਸੇ ਦੀ ਮੰਗ ਕਰਦੇ ਆ।
ਨਹੀਂ, ਜਦੋਂ ਬੱਚਾ ਗੁੰਮ- ਇਹ ਤਾਂ ਸਿੱਧੀ ਜੀ ਸਪਸ਼ਟ ਗੱਲ ਹੈ ਕਿ ਜਦੋਂ ਇਹ ਪੈਸੇ ਦੀ ਮੰਗ ਕਰ ਰਹੇ ਆ ਤੇ ਇਹਦਾ ਮਤਲਬ ਇਹਦਾ ਉਹ ਉਹਨਾਂ ਨੂੰ ਪਤਾ ਹੋਊਗਾ ਤਾਂ ਮੰਗ ਕਰਦੇ ਵੀ ਤੁਹਾਡਾ ਬੱਚਾ ਦੇ ਦਿੰਦੇ ਆ, ਪੈਸੇ ਦੇ ਦਿਓ।
ਕਿਉਂਕਿ 100% ਹੈ ਜੀ, ਜੇ ਚੀਜ਼ਾਂ ਜੇ ਹਿਸਾਬ ਨਾਲ ਜਿੱਦਾਂ ਜਿੱਦਾਂ ਉਹਦੇ ਵੱਜੀ ਜਾਂਦੀਆਂ, ਉੱਦਾਂ ਉੱਦਾਂ ਉਹ ਚੀਜ਼ਾਂ ਦੱਸੀ ਜਾਂਦਾ। ਅਸੀਂ ਵੀ ਕਹਿੰਦੇ ਆ ਕਿ ਆਹ ਨਾਲੇ ਕਮਾਦੀ ਆ, ਸਾਨੂੰ ਤਾਂ ਇਹ ਲੱਗਦਾ ਵੀ ਜਿਹੜਾ ਉਹਦਾ ਲੱਖ 1.5 ਲੱਖ ਦਾ ਮੋਟਰਸਾਈਕਲ ਵੀ ਆ, ਉਹ ਵੀ ਸ਼ਾਇਦ ਕਿਤੇ ਕਮਾਦੀ 'ਚ ਨਾ ਲੁਕੋਇਆ ਹੋਵੇ। ਕਿਉਂਕਿ ਇਹ ਜਿਹੜੇ parvasi ਮਜ਼ਦੂਰਾਂ ਨੇ ਜਿਹੜਾ ਇੱਥੇ ਜਿਹੜਾ ਆਤੰਕ ਹੈ ਜਿਹੜਾ ਸਾਡੇ ਇਲਾਕੇ ਦੇ ਵਿੱਚ ਜਿਹੜਾ ਮਚਾਇਆ ਹੋਇਆ ਹੈ, ਇੱਥੇ ਸਾਡੇ ਸਾਥੀ ਖੜੇ ਆ। ਇਹ ਵੀਰ ਦੀ ਜਿਹੜੀ ਹੈ, ਇਹ ਦਾਰੂ ਪੀ ਕੇ ਮੋਟਰਸਾਈਕਲ ਚਲਾ ਕੇ ਇਹਦੀ ਪਿਛਲੇ 2-3 ਸਾਲ ਹੋ ਗਏ ਲੱਤ ਤੋੜ ਦਿੱਤੀ ਸੀ, ਇਹਦਾ 5-6 ਲੱਖ ਰੁਪਈਆ ਲੱਗ ਗਿਆ। ਇੱਕ ਸਾਡੇ ਪਿੰਡ ਦੇ ਵਿੱਚ ਜਿਹੜੇ ਇੱਕ ਜਾਨ ਵੀ ਚਲੇ ਗਈ ਹੈ ਕਿਉਂਕਿ ਇਹਨਾਂ ਦੇ ਕਰਕੇ, ਕਿਉਂਕਿ ਇਹ ਦਾਰੂ ਪੀਂਦੇ ਆ, ਮੋਟਰਸਾਈਕਲ ਤੇਜ਼ ਚਲਾਉਂਦੇ ਆ। ਇਹਨਾਂ ਨੂੰ ਜਦੋਂ ਠਾਲਣ ਦੀ ਅਸੀਂ ਕੋਸ਼ਿਸ਼ ਕਰਦੇ ਆ, ਇਹ ਕਦੇ ਡੀਸੀ ਸਾਹਿਬ ਕੋਲ ਜਾਂਦੇ ਆ ਵੀ ਸਾਨੂੰ ਠਾਲਦੇ ਆ, ਸਾਨੂੰ ਤੰਗ ਪਰੇਸ਼ਾਨ ਕਰਦੇ ਆ। ਆ ਤੁਸੀਂ ਆ ਬੰਨ ਦੀ ਜ਼ਰਾ ਹਾਲਾਤ ਦੇਖੋ ਕਿ ਬੰਨ ਵੱਢ ਵੱਢ ਕੇ ਨਹੀਂ, ਝੁੱਗੀਆਂ ਬਣਾ ਬਣਾ ਕੇ ਬੰਨ ਹੀ ਕਮਜ਼ੋਰ ਕਰਤਾ। ਇੱਕ ਪਾਸੇ ਤਾਂ ਅਸੀਂ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਦੂਸਰੇ ਪਾਸੇ ਜਿਹੜੇ ਇਹੀ ਸਾਡੇ ਜਿਹੜੇ ਬੰਨ ਨੂੰ ਖੋਰਾ ਲਾ ਕੇ, ਤੁਸੀਂ ਬੰਨ ਨੂੰ ਅਸੀਂ ਦਿਖਾ ਦਿਓ ਕਿ ਇਹਨਾਂ ਦੀ ਗਿਣਤੀ ਸਾਡੇ ਪਿੰਡਾਂ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਸਾਡੀ ਜਿਹੜੀ ਆਬਾਦੀ ਆ ਉਹ 1000 ਦੀ ਆ ਤੇ ਇਹਨਾਂ ਦੀ ਜਿਹੜੀ ਇੱਥੇ ਆਬਾਦੀ ਆ ਉਹ 3000 3500 ਦੀ ਆ। ਤੇ ਹਜੇ ਕਈ ਲੋਕ ਕਹਿ ਦਿੰਦੇ ਆ, ਸਰਪੰਚ ਸਾਹਿਬ ਤੁਸੀਂ ਇਹਨਾਂ ਦੇ ਆਧਾਰ ਕਾਰਡ ਬਣਾ ਦਿਓ, ਇਹਨਾਂ ਦਾ ਵੋਟਾਂ ਬਣਾ ਦਿਓ। ਕਿਉਂਕਿ ਮੈਂ ਇਹ ਕਹਿਣਾ ਚਾਹੁੰਦਾ, ਇਹ ਜਿੱਥੇ ਵੀ ਹੈਗੇ ਆ, ਜਿੱਥੇ ਕੰਮ ਕਰਦੇ ਆ, ਇਹ ਉੱਥੇ ਜਾ ਕੇ ਰਹਿਣ। ਇਹ ਤਾਂ ਸਾਡੇ ਪਿੰਡ ਦੇ ਵਿੱਚ ਕੰਮ ਵੀ ਨਹੀਂ ਕਰਦੇ, ਇਹ ਕੰਮ ਵੀ ਕਿਤੇ ਬਾਹਰਲੇ ਪਿੰਡਾਂ ਦੇ ਵਿੱਚ ਜਾ ਕੇ ਕਰਦੇ ਆ। ਤੇ
ਸਵੇਰੇ ਸਾਡੇ ਗਲ ਪੈ ਗਏ ਭਾਜੀ 30 40 ਬੰਦੇ।
ਇਹ ਜਿਹੜੇ ਮੁੰਡੇ ਦੇ ਪਰਿਵਾਰਕ ਮੈਂਬਰ ਆਏ ਸੀ, ਇਹ ਇਹਨਾਂ ਨੂੰ ਸਵੇਰੇ ਕੁੱਟਣ ਇਹਨਾਂ ਨੂੰ ਪੈ ਗਏ,
ਜਨਾਨੀਆਂ ਪੈ ਗਈਆਂ ਗਲ ਸਾਡੇ।
ਕਿਉਂਕਿ ਇਹ ਜਿਹੜਾ ਇਹਨਾਂ ਦਾ ਜਿਹੜਾ ਆਤੰਕ ਹੈ, ਕਿਉਂਕਿ ਇਹ ਵੀ ਪਤਾ ਲੱਗਿਆ ਹੈ ਕਿ ਇਹਨਾਂ ਦੇ ਕੋਲ ਰਿਵਾਲਵਰ ਵੀ ਹੈ। ਅਸੀਂ police ਨੂੰ ਯਾਨੀ ਕਿ ਬੇਨਤੀ ਕਰਦੇ ਹਾਂ ਕਿ ਇਹਦੀ ਯਾਨੀ ਕਿ ਤਹਿ ਤੱਕ ਪਹੁੰਚ ਕੇ ਇਹਨਾਂ ਦਾ ਜਿਹੜਾ ਗਰੋਹ ਆ। ਇੱਕ ਹੋਰ ਵੀ ਪਤਾ ਲੱਗਾ ਕਿ ਸਾਡੇ ਲੁਧਿਆਣੇ ਸਾਈਡ ਵੀ ਇਹਨਾਂ ਦਾ ਜਿਹੜਾ ਇੱਕ ਮਾਸਟਰਮਾਈਂਡ ਬੰਦਾ ਹੈ, ਉਹ ਲੁਧਿਆਣੇ ਸਾਈਡ ਵੀ ਰਹਿ ਰਿਹਾ। ਮੈਂ police ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਉਹਨੂੰ ਵੀ ਫੜਿਆ ਜਾਵੇ।
ਮੁੰਡੇ ਦੀ ਰਾਤ ਗੱਲ ਵੀ ਕਰਵਾਈ ਆ ਉਹਨਾਂ ਨੇ, ਇਹ ਵੀ ਗੱਲ ਹੈ ਪੱਕੀ ਹੋ ਗਈ।